ਜੀ ਬਿਲਕੁਲ ਜੋ ਰੀਸੈਂਟ ਟਰਾਂਸਫਰ ਆਰਡਰਸ ਆਏ ਸੀਗੇ ਪੰਜਾਬ ਸਰਕਾਰ ਦੇ ਉਹਦੇ ਵਿੱਚ ਮੇਰੀ ਆਫਟਰ ਪ੍ਰਮੋਸ਼ਨ ਦੀ ਡਿਊਟੀ ਇੱਥੇ ਲੱਗੀ ਹੈ ਐਜ਼ ਏਡੀਸੀ ਜਨਰਲ ਕੁਰਦਾਸਪੁਰ ਦੇ ਨਾਲ ਐਡੀਸ਼ਨਲ ਚਾਰਜ ਮੈਨੂੰ ਮਿਲਿਆ ਉਸ ਇਤਿਹਾਸਕ ਸ਼ਹਿਰ ਦਾ ਐਜ਼ ਕਮਿਸ਼ਨਰ ਕਾਰਪੋਰੇਸ਼ਨ ਬਟਾਲਾ ਤੇ ਮੈਨੂੰ ਉਮੀਦ ਹੈ ਕਿ ਮੇਰੀ ਜੋ ਡਿਊਟੀ ਸਰਕਾਰ ਵੱਲੋਂ ਲਗਾਈ ਗਈ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਲੋਕਾਂ ਦੀ ਸਹੂਲਤ ਲਈ ਚੰਗਾ ਕੰਮ ਕਰੀਏ ਆਪ ਸਭ ਦੇ ਸਹਿਯੋਗ ਨਾਲ ਜੀ ਬਿਲਕੁਲ ਮੈਂ 2019 ਵੀ ਤੇ ਵਿੱਚ ਬਤੌਰ ਐਸਡੀਐਮ ਮੇਰਾ ਬਪਾਨਾ ਤੇ ਨਾਲ ਅਡੀਸ਼ਨਲ ਚਾਰਜ ਦੇ ਕੋਲ ਆਨੌਰ ਦਾ ਸੀ ਸੇਵਾ ਨਿਭਾ ਚੁੱਕਾ ਜਿਹਦੇ ਬਾਰੇ ਪੁਰਾਣੀ ਮੈਨੂੰ ਇਨਫੋਰਮੇਸ਼ਨ ਜੋ ਹੈਗੀ ਆ ਪਲੱਸ ਜੋ ਲੇਟੈਸਟ ਡਵੈਲਪਮੈਂਟਸ ਹੋਈਆਂ ਨੇ ਅਸਾ ਉਹਦਾ ਧਿਆਨ ਚ ਰੱਖਦੇ ਹੋਏ ਸਾਰਾ ਤੇ ਬਤੌਰ ਏਡੀਸੀ ਵੀ ਤੇ ਬਤੌਰ ਕਮਿਸ਼ਨਰ ਕਾਰਪੋਰੇਸ਼ਨ ਨੇ ਲੋਕਾਂ ਦੀ ਸੁਰੱਖਤ ਜਿਹੜਾ ਉਹ ਵੱਧ ਤੋਂ ਵੱਧ ਕੰਮ ਕਰਨ ਦੇ ਯਤਨ ਕਰ ਰਹੇ ਨਾਲ ਤੁਹਾਡੇ ਪ੍ਰੈਸ ਦੇ ਸਾਥੀਆਂ ਦੇ ਸਹਿਯੋਗ ਦੇ ਨਾਲ ਵੀ ਤੁਹਾਡੇ ਵੱਲੋਂ ਜੋ ਫੀਡਬੈਕ ਸਾਨੂੰ ਸਮੇਂ-ਸਮੇਂ ਤੇ ਆਉਂਦਾ ਰਹੇਗਾ ਉਸ ਬਾਰੇ ਵੀ ਅਸੀਂ ਜਿਹੜਾ ਇਮੀਡੀਏਟ ਐਕਸ਼ਨ ਲੈ ਕੇ ਸ਼ਹਿਰ ਦੀ ਖੂਬਸੂਰਤੀ ਲਈ ਸ਼ਹਿਰ ਦੀ ਸਫਾਈ ਲਈ ਸ਼ਹਿਰ ਦੀ ਡਿਵੈਲਪਮੈਂਟ ਲਈ ਅਤੇ ਨਾਲ ਹੀ ਪੂਰੇ ਜ਼ਿਲ੍ਹੇ ਦੇ ਵਿੱਚ ਜੋ ਵੀ ਐਡਮਿਨਿਸਟ੍ਰੇਸ਼ਨ ਦੇ ਲੈਵਲ ਤੇ ਇਸ਼ੂਸ ਆ ਰਹੇ ਹੋਣ ਵਾਲੇ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਟੇਕਅਪ ਕਰਾਂਗੇ ਜੀ ਗਵਰਨਮੈਂਟ ਦੀ ਬੜੀ ਕਲੀਅਰ ਪਾਲਿਸੀ ਹੈਗੀ ਹੈ ਜੀ ਐਂਟੀ ਕਰਪਸ਼ਨ ਤੇ ਵਿਵਿਜਨਸ ਦਾ ਕੁਝ ਐਕਸ਼ਨ ਰੀਸੈਂਟਲੀ ਹੋਇਆ ਤੇ ਉਮੀਦ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਅਨਸਰ ਜੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕੁਝ ਇਸ ਤਰ੍ਹਾਂ ਦੀ ਗੱਲ ਹੋ ਰਹੀ ਆ ਤਾਂ ਅਸੀਂ ਉਹਦਾ ਵੀ ਸਟ੍ਰਿਕਟ ਨੋਟਿਸ ਲਵਾਂਗੇ ਇੱਕ ਸਾਫ਼ ਸੁਥਰਾ ਪ੍ਰਸ਼ਾਸਨ ਨਾ ਕੇਵਲ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਨਰਸਨ ਕਾਰਪੋਰੇਸ਼ਨ ਬਟਾਲਾ ਵੀ ਜਿਹੜੀ ਆ ਉਹ ਸਾਫ਼ ਸੁਥਰਾ ਐਡਮਿਨਿਸਟ੍ਰੇਸ਼ਨ ਲੋਕਾਂ ਦੇ ਲਈ ਪੇਸ਼ ਕਰੇਗੀ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਕੋਈ ਵੀ ਤਕਲੀਫ ਜਾਂ ਕੋਈ ਵੀ ਪਰੇਸ਼ਾਨੀ ਨਹੀਂ ਚੱਲਿਆ ਨਹੀਂ ਆਉਣੀਏ ਆਪਣੀ ਦੇ ਪਬਲਿਕ ਨੂੰ ਮੇਰੀ ਅਪੀਲ ਵੀ ਆ ਜੀ ਬੇਨਤੀ ਵੀ ਆ ਕਿ ਉਹ ਐਡਮਿਨਿਸਟ੍ਰੇਸ਼ਨ ਦਾ ਸਾਥ ਦੇਣ ਸ਼ਹਿਰ ਦਾ ਜਿਹੜਾ ਸਾਡਾ ਸਾਰਿਆਂ ਦਾ ਸਾਂਝਾ ਤੇ ਇਹਦੀ ਖੂਬਸੂਰਤੀ ਲਈ ਇਹਦੀ ਡਵੈਲਪਮੈਂਟ ਦੇ ਲਈ ਇਹਦੀ ਤਰੱਕੀ ਲਈ ਜਿਹੜੀ ਆ ਅਸੀਂ ਰਲ ਮਿਲ ਕੇ ਕੰਮ ਕਰਾਂਗੇ ਤੇ ਸ਼ਹਿਰ ਵਾਸੀਆਂ ਦਾ ਦੁਕਾਨਦਾਰਾਂ ਦਾ ਤੇ ਇਥੋਂ ਦੇ ਸਾਰੇ ਜਿਹੜੇ ਸਟੇਕ ਹোলਡਰਸ ਨੇ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਸ਼ਹਿਰ ਦੀ ਬਿਹਤਰੀ ਲਈ ਕੰਮ ਕਰਾਂਗੇ ਤੇ ਉਹਦੇ ਸਾਡਾ ਸਹਿਯੋਗ ਜ਼ਰੂਰ ਦੇਣ